ਸੋ ਦੋਸਤੋ, ਇਹ ਨੇ ਜੀ ਪ੍ਰਵਾਸੀ ਮਜ਼ਦੂਰ ਜਿਹੜੇ ਫਿਰ ਸਿਆਲਾਂ ਦੇ ਵਿੱਚ ਆ ਕੇ ਰਜਾਈਆਂ ਦਾ ਇਹ ਕੰਮ ਕਰਦੇ ਨੇ। ਕਹਾਂ ਸੇ ਹੋ?
ਬਿਹਾਰ।
ਬਿਹਾਰ। ਅੱਛਾ, ਕਿੰਨਾ ਚਿਰ ਕੰਮ ਕਰਦੇ ਹੋ ਫਿਰ ਉਰੇ?
ਛੇ ਮਹੀਨੇ।
ਛੇ ਮਹੀਨੇ। ਅੱਛਾ ਅੱਛਾ, ਠੀਕ ਆ, ਠੀਕ ਆ। ਅੱਛਾ, ਫਿਰ ਕਿਵੇਂ ਤੁਹਾਨੂੰ ਲੱਗਦਾ ਉਰੇ ਜਦੋਂ ਤੁਸੀਂ ਛੇ ਮਹੀਨੇ ਲਾਉਨੇ ਹੋ, ਵਧੀਆ ਤੁਹਾਡਾ ਗੁਜ਼ਾਰਾ ਚੱਲਦਾ?
ਹਾਂਜੀ।
ਹੈ ਕੋਈ ਦਿੱਕਤ ਤਾਂ ਨਹੀਂ ਹੈਗੀ?
ਨਹੀਂ।
ਅੱਛਾ, ਐਨ ਪੂਰਾ ਵਧੀਆ ਜਾਣਦੀ ਛੇ ਮਹੀਨੇ ਫਿਰ ਉਰੇ ਲਾਉਨੇ ਹੋ ਹੈ ਇਹ ਵਧੀਆ ਜਾਣਦੀ। ਅੱਜ ਇਹ ਜਿਹੜੀ ਦੁਕਾਨ ਆ ਫਿਰ ਤੁਹਾਡੀ ਇਹ ਅ, ਜਿਹੜੀ ਕੀਤੀ ਹੋਈ ਆ ਇਹ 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 ਕਿਰਾਏ ਤੇ ਆ?
ਹਾਂਜੀ, ਕਿਰਾਏ ਤੇ।
ਹੈ ਹੈ ਕਿਰਾਏ ਤੇ ਆ।
ਕਿਰਾਏ ਤੇ।
ਕਿਰਾਇਆ ਵੀ ਨਿਕਲ ਜਾਂਦਾ?
ਨਿਕਲ ਜਾਂਦਾ।
ਕਿਰਾਇਆ ਵੀ ਨਿਕਲ ਜਾਂਦਾ ਹੈ ਨਾ, ਬਚਤ ਵੀ ਹੋ ਜਾਂਦੀ ਹੈ। ਹੈ ਠੀਕ ਹੈ।
ਹਾਂਜੀ।
ਤੇ ਆ ਦੇਖ ਲਓ, ਇਹ ਗੂਗਲ ਪੇ ਵਗੈਰਾ ਤੁਹਾਡੇ ਹੈ ਨਾ, ਫੋਨ ਪੇ, ਸਾਰੀ ਜਿਹੜੀ ਨਵੀਂ ਸੁਵਿਧਾ ਉਹ ਰੱਖੀ ਹੋਈ ਹੈ ਤੁਸੀਂ, ਹੈ ਨਾ?
ਹਾਂਜੀ।
ਅੱਛਾ, ਠੀਕ ਆ। ਸੋ ਦੋਸਤੋ, ਦੇਖਿਆ ਤੁਸੀਂ, ਸੁਣਿਆ ਕਿ ਇਹ ਅ, ਪ੍ਰਵਾਸੀ ਨੇ ਜਿਹੜੇ ਛੇ ਮਹੀਨੇ ਪੰਜਾਬ ਦੇ ਵਿੱਚ ਆਉਂਦੇ ਨੇ, ਇਹ ਕੰਮ ਕਰਦੇ ਨੇ ਕਿ ਕਿਰਾਏ ਤੇ ਜਿਹੜੀ ਜਗ੍ਹਾ ਲਈ ਹੋਈ ਹੈ ਇਹਨਾਂ ਨੇ, ਇਹ ਕਿਰਾਏ ਦੇ ਬਾਵਜੂਦ ਵੀ ਇਹਨਾਂ ਨੂੰ ਕਹਿੰਦੇ ਬਚਤ ਵੀ ਹੋ ਜਾਂਦੀ ਹੈ, ਕਿਰਾਇਆ ਵੀ ਨਿਕਲ ਜਾਂਦਾ। ਹੁਣ ਤੁਸੀਂ ਆਪਣੇ ਆਪ ਲਾ ਲਓ, ਜਿਹਨੇ ਮਿਹਨਤ ਕਰਨੀ ਆ ਉਹ ਇੱਥੇ ਪੰਜਾਬ ਦੇ ਵਿੱਚ ਰਹਿ ਕੇ ਵੀ ਕਰ ਸਕਦਾ। ਅਤੇ ਜਿਹੜੇ ਸਾਡੇ ਇਹ ਬਿਹਾਰ ਤੋਂ ਜਾਂ ਯੂਪੀ ਤੋਂ ਆਉਂਦੇ ਨੇ, ਇਹ ਕਹਿੰਦੇ ਸਾਨੂੰ ਪੰਜਾਬ ਦੇ ਵਿੱਚ ਆ ਕੇ ਅ, ਸਾਡਾ ਜਿਹੜਾ ਗੁਜ਼ਾਰਾ ਬਹੁਤ ਵਧੀਆ ਤਰੀਕੇ ਨਾਲ ਚੱਲਦਾ। ਇਹ ਪੰਜਾਬ ਦੇ ਵਿੱਚ ਆਉਂਦੇ ਨੇ ਜੀ। ਜਿਹੜੀਆਂ ਰਜਾਈਆਂ ਨੇ ਇੱਕ ਦਿਹਾੜੀ ਦੇ ਵਿੱਚ ਕਿੰਨੀਆਂ ਨਿਕਲ ਜਾਂਦੀਆਂ ਨੇ?
ਅੱਠ ਜੀ।
ਅੱਠ ਅੱਠ ਰਜਾਈਆਂ ਨਿਕਲ ਜਾਂਦੀਆਂ ਨੇ ਹੈ ਜੀ। ਦਿਹਾੜੀ 'ਚ ਕੱਢ ਦਿੰਦੇ ਹੋ, ਕੰਪਲੀਟ ਕਰ ਦਿੰਦੇ ਹੋ। ਇੱਕ ਰਜਾਈ ਦਾ ਕਿੰਨਾ ਤੁ- ਤੁਹਾਡੀ ਜਿਹੜੀ ਹੈਗੀ ਆ ਮਿਹਨਤ ਆ?
ਇੱਕ ਸੌ ਅੱਸੀ ਰੁਪਏ।
ਹੈ?
ਇੱਕ ਸੌ ਅੱਸੀ ਰੁਪਏ।
ਇੱਕ ਸੌ ਅੱਸੀ ਰੁਪਏ ਹੈ। ਅੱਠ ਲਾ ਲਓ ਹਿਸਾਬ ਤੁਸੀਂ ਜਾਣੀ ਦੀ ਅ, ਕਿੰਨੇ ਕ ਰੋਜ਼ ਦੇ ਹੋ ਗਏ?
रोज वही हो गया, आठ दस रह जाए अठारह सीधा बन गया, पंद्रह सौ।
ਹਾਂ, ਪੰਦਰਾਂ ਸੌ ਰੁਪਏ ਜਾਣੀ ਦੀ ਤੁਸੀਂ ਡੇਲੀ ਦਾ ਹਨਾ ਪਾ ਲੈਂਦੇ ਹੋ ਹੈ। ਠੀਕ ਆ ਜੀ। ਸੋ ਦੋਸਤੋ ਦੇਖੋ, ਅ, ਦੱਸਿਆ ਸਾਰਾ ਇਹਨਾਂ ਨੇ ਕਿ ਕਿਸ ਤਰ੍ਹਾਂ ਇਹ ਡੇਲੀ ਦਾ ਜਿਹੜਾ ਪੰਦਰਾਂ ਸੌ ਰੁਪਈਆ ਇਹ ਇੱਥੇ ਬੈਠ ਕੇ ਇਹ ਬਣਾ ਲੈਂਦੇ ਨੇ ਕੱਲੀ ਰਜਾਈਆਂ ਦੇ ਸਿਰ ਤੇ। ਹੁਣ ਤੁਸੀਂ ਆਪਣੇ ਆਪ ਜੀ ਇਹ ਆਈਡੀਆ ਲਾ ਲਓ, ਬਾਹਰ ਵੀ ਆਪਾਂ ਮਿਹਨਤ ਕਰਦੇ ਆ, ਮਿਹਨਤ ਇਹ ਉਰੇ ਵੀ ਕਰਦੇ ਨੇ। ਹੁਣ ਛੇ ਮਹੀਨੇ ਲਾਉਣੇ ਨੇ ਇਹਨਾਂ ਨੇ, ਛੇ ਮਹੀਨੇ ਦੇ ਹਿਸਾਬ ਨਾਲ ਤੁਸੀਂ ਪੰਦਰਾਂ ਸੌ ਦੇ ਹਿਸਾਬ ਨਾਲ ਛੇ ਮਹੀਨੇ ਦਾ ਲਾ ਲਓ।
ਕਿਹੜਾ ਰਾਜ ਆਪਣਾ?
बिहार जी।
ਬਿਹਾਰ ਸੇ।
जी।
ਕਿੰਨੇ ਮਹੀਨੇ ਉਰੇ ਪੰਜਾਬ 'ਚ ਕੰਮ ਕਰਦੇ ਹੋ?
ये तीन महीना सियार भर रहेंगे, फरवरी तक।
ਹੈ ਸਿਆਲ ਸਿਆਲ।
हाँ, सियार सियार।
ਅੱਛਾ, ਜਿਵੇਂ ਇਹ ਤੁਸੀਂ ਮਾਲ ਵੇਚਦੇ ਹੋ ਹਨਾ ਰੇਹੜੀ ਤੇ, ਬਚਤ ਹੋ ਜਾਂਦੀ ਆ?
हाँ जी, हाँ।
ਹੈ ਵਧੀਆ ਹੋ ਜਾਂਦੀ ਆ ਬਚਤ ਹੈ?
हाँ। हाँ हाँ।
ਠੀਕ ਆ। ਕੋਈ ਐਂ ਤਾਂ ਨਹੀਂ ਵੀ ਨੁਕਸਾਨ ਹੁੰਦਾ ਤੁਹਾਨੂੰ ਜਾਂ ਜਦੋਂ ਤੁਸੀਂ ਮੁੜਦੇ ਹੋ?
ना, ये खराब होने वाला ना, जो बच जाता है किराए पे रख देता हूँ रूम में।
ਅੱਛਾ, ਜਾਣੀ ਦੀ ਵਧੀਆ ਚੱਲਦਾ ਕੰਮ।
हाँ।
ਤਿੰਨ ਕਿੰਨੇ ਮਹੀਨੇ? ਤਿੰਨ ਮਹੀਨੇ ਲਾਉਣੇ?
तीन महीने।
ਠੀਕ ਹੈ। ਸੋ ਦੋਸਤੋ, ਇੱਥੇ ਵੀ ਤੁਸੀਂ ਸੁਣਿਆ, ਇਹ ਬਿਹਾਰ ਤੋਂ ਆਏ ਨੇ, ਨਾਲ ਮੁੰਡਾ ਇਹਨਾਂ ਦੇ। ਇਹ ਦੇ ਲਓ ਹੁਣ ਤੁਸੀਂ, ਛੋਟੀ ਜਿਹੀ ਰੇਹੜੀ ਆ, ਕਹਿੰਦੇ ਖਰਚਾ ਪਾਣੀ ਜਿਹੜਾ ਹੈਗਾ ਬਚਤ ਹੋ ਜਾਂਦੀ ਆ ਜੀ। ਕਹਾਂ ਸੇ ਹੋ ਆਪ?
यूपी। यूपी।
ਯੂਪੀ ਤੋਂ। ਅੱਛਾ, ਇਹ ਇਹ ਫਿਰ ਜਿਹੜੀ ਤੁਸੀਂ ਇਹ ਗੱਠੀਆਂ ਦੀ, ਗੱਚਕ ਦੀ, ਰਿਓੜੀ ਦੀ ਜਿਹੜੀ ਰੇਹੜੀ ਲਾਉਨੇ ਹੋ, ਉਰੇ ਆਪਣੀ ਦੁਕਾਨ ਕੀਤੀ ਹੋਈ ਹੈ ਹਨਾ, ਇਹ ਕਿੰਨਾ ਕਿੰਨੇ ਮਹੀਨੇ ਲਾਉਨੇ ਹੋ ਫਿਰ?
हाँ जी, हाँ जी। तीन महीने।
ਹੈ
रोली तक, रोबड़ी तक, रोली तक।
ਕਿੱਥੇ ਤੱਕ?
तीन महीने।
ਤਿੰਨ ਮਹੀਨੇ। ਇਹ ਦਸੰਬਰ, ਜਨਵਰੀ, ਫਰਵਰੀ ਹੈ, ਜਨਵਰੀ ਤੱਕ, ਜਨਵਰੀ ਤੱਕ, ਨਵੰਬਰ, ਦਸੰਬਰ, ਜਨਵਰੀ, ਤਿੰਨ ਮਹੀਨੇ ਲਾਉਨੇ ਹੋ ਹਨਾ?
जनवरी तक। जनवरी। तीन महीने।
ਠੀਕ ਹੈ। ਉਸ ਤੋਂ ਬਾਅਦ ਫਿਰ ਤੁਸੀਂ ਆਪਣੇ ਰਾਜ, ਆਪਣੇ
अपने पिंडे, हाँ जी, यूपी।
ਯੂਪੀ, ਉੱਥੇ ਫਿਰ ਕੀ ਕਰਦੇ ਹੋ?
मैकेनिक का काम करते हैं, ट्रक का, खेती बाड़ी है वो।
ਅੱਛਾ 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 ਜਿਵੇਂ ਤੁਸੀਂ ਉਰੇ ਹੁਣ ਤਿੰਨ ਮਹੀਨੇ ਆ ਕੇ ਉਰੇ ਇਹ ਦੁਕਾਨ ਵਗੈਰਾ ਲਾਈ ਆ, ਫਿਰ ਤੁਹਾਨੂੰ ਬਚਤ ਵਗੈਰਾ ਹੋ ਜਾਂਦੀ ਆ?
हाँ जी, हाँ जी। हाँ, बिक्री सही हो तो हो जाती है थोड़ी बहुत।
ਅੱਛਾ, ਹੋ ਜਾਂਦੀ ਆ ਬਚਤ ਹੈ।
हाँ जी।
ਇਹ ਫਿਰ ਜਿਹੜੀ ਤੁਹਾਡੀ ਦੁਕਾਨ ਆ, ਇਹ ਕਿਰਾਏ ਤੇ ਆ?
हाँ जी, हाँ, किराए पे है।
ਕਿਰਾਇਆ ਕਿਰਾਇਆ ਨਿਕਲ ਜਾਂਦਾ ਹੈ?
हाँ जी, किराया लग।
ਨਿਕਲ ਜਾਂਦਾ ਹੈ, ਠੀਕ ਆ। ਸੋ ਦੋਸਤੋ, ਤੁਸੀਂ ਸੁਣਿਆ ਨੌਜਵਾਨ ਤੋਂ, ਯੂਪੀ ਤੋਂ ਆਇਆ ਇਹ, ਤਿੰਨ ਮਹੀਨੇ ਕਹਿੰਦੇ ਅਸੀਂ ਇੱਥੇ ਕੰਮ ਕਰਦੇ ਆ ਪੰਜਾਬ ਦੇ ਵਿੱਚ ਆ ਕੇ। ਠੀਕ ਆ ਜੀ। ਇਹ ਵਧੀਆ ਕਹਿੰਦੇ ਦੁਕਾਨ ਚੱਲਦੀ ਆ ਇਹ ਅਤੇ ਬਚਤ ਹੋ ਜਾਂਦੀ ਆ ਕਿਰਾਇਆ ਕੱਢ ਕੇ ਵੀ। ਠੀਕ ਆ। ਸੋ ਇਹ ਬਾਈ ਨਾਲ ਵੀ ਆਪਾਂ ਗੱਲ ਕਰਦੇ ਆ ਦੋਸਤੋ। ਹੋਰ ਕੀ ਹਾਲ ਆ ਵੀਰੇ?
ਵਧੀਆ ਜੀ।
ਹੋਰ ਠੀਕ ਠਾਕ ਹੋ?
ਹਾਂਜੀ।
ਕਿੱਥੋਂ ਕਿੱਥੋਂ ਪੰਜਾਬ ਤੋਂ ਕਿੱਥੋਂ?
ਠੀਕ ਆ ਜੀ।
ਯੂਪੀ ਤੇ ਹੋ?
ਹਾਂ।
ਅੱਛਾ ਅੱਛਾ। ਇਹ ਫਿਰ ਜਿਹੜੀ ਤੁਸੀਂ ਇਹ ਕੁਲਚਿਆਂ ਦੀ, ਬਰਗਰ ਦੀ ਰੇਹੜੀ ਲਾਉਂਦੇ ਹੋ, ਇਹ ਰੈਗੂਲਰ ਲਾਉਂਦੇ ਹੋ ਕਿ ਜਾਂ ਕੁਝ ਟਾਈਮ ਲਈ ਲਾਉਂਦੇ ਹੋ?
ਰੈਗੂਲਰ ਲਾਉਂਦੇ ਜੀ।
ਰੈਗੂਲਰ ਲਾਉਂਦੇ ਹੋ। ਅੱਛਾ, ਵਧੀਆ ਦਿਹਾੜੀ ਪੈ ਜਾਂਦੀ ਹੈ ਵਧੀਆ?
ਹਾਂਜੀ ਹਾਂਜੀ।
ਅੱਛਾ, ਹਾਂ, ਕੋਈ ਐਂ ਤਾਂ ਨਹੀਂ ਵੀ ਜਿਵੇਂ ਘਾਟਾ ਪੈਂਦਾ ਜਾਂ ਕੋਈ?
ਹਾਂ ਹਾਂਜੀ। ਬਾਕੀ ਐ ਨਾ ਚੀਜ਼ ਜਿਵੇਂ ਵਧੀਆ ਬਣਾਉਂਗੇ, ਗਾਹਕ ਆਪੇ ਆਉਂਦਾ ਜੀ ਉਹ ਤਾਂ ਜੀ।
ਅੱਛਾ, ਆਉਂਦਾ ਜਾਂਦੀ ਹੈ, ਵਧੀਆ ਜਾਂਦੀ, ਤੁਹਾਡਾ ਕੰਮ ਵਧੀਆ ਚੱਲਦਾ।
ਹਾਂਜੀ।
ਠੀਕ ਆ, ਠੀਕ ਆ। ਸੋ ਦੋਸਤੋ, ਇਸ ਨੌਜਵਾਨ ਨਾਲ ਵੀ ਗੱਲ ਕੀਤੀ ਆ, ਇਹ ਯੂਪੀ ਤੋਂ ਆ ਕਹਿੰਦੇ, ਇਹ ਛੋਟੀ ਜਿਹੀ ਰੇਹੜੀ ਲਾਈ ਹੋਈ ਆ, ਵਧੀਆ ਗੁਜ਼ਾਰਾ ਚੱਲਦਾ, ਵਧੀਆ ਕਹਿੰਦੇ ਬਚਤ ਹੁੰਦੀ ਆ ਜੀ। ਹੁਣ ਤੁਸੀਂ ਆਪ ਆਈਡੀਆ ਲਾ ਲਓ ਜੀ।